ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਨੂੰ ਲੈ ਕੇ ਭਗਵੰਤ ਮਾਨ ਦੀ ਸਰਕਾਰ ਨੇ ਸਖਤ ਆਰਡਰ ਜਾਰੀ ਕੀਤੇ ਨੇ ਕਿ ਹੁਣ ਹਾਜ਼ਰੀ ਲਾਜ਼ਮੀ ਹੋਵੇਗੀ ਔਰ ਨੌਂ ਤੋਂ ਪੰਜ ਦਫ਼ਤਰ ਦੇ ਵਿੱਚ ਰਹਿਣਾ ਪਵੇਗਾ, ਕਿ ਫਰਲੋ ਖਤਮ ਕਰਨ ਤੇ ਇਹ ਵੱਡਾ ਫੈਸਲਾ ਲਿਆ ਗਿਆ ਹੈ। ਫਰਲੋ ਇੱਕ ਬਹੁਤ ਵੱਡੀ ਮੁਸੀਬਤ ਉਹਨਾਂ ਲੋਕਾਂ ਦੇ ਲਈ ਜੋ ਦਫ਼ਤਰਾਂ ਦੇ ਵਿੱਚ ਧੱਕੇ ਖਾਂਦੇ ਨੇ, ਉਹਨਾਂ ਦੇ ਕੰਮਕਾਜ ਨਹੀਂ ਹੁੰਦੇ, ਤਾਂ ਅਕਸਰ ਅਧਿਕਾਰੀ ਫਰਲੋ ਤੇ ਹੁੰਦੇ ਨੇ, ਕਿ ਅਕਸਰ ਬਹੁਤ ਸਾਰੀਆਂ ਸ਼ਿਕਾਇਤਾਂ ਜੋ ਸਰਕਾਰ ਦੇ ਕੋਲ ਪਹੁੰਚਦੀਆਂ ਨੇ ਕਿ ਕੰਮਕਾਜ ਪ੍ਰਭਾਵਿਤ ਹੁੰਦਾ ਹੈ। ਇਸੇ ਕਾਰਨ ਹੁਣ ਸਖਤੀ ਦੇ ਨਾਲ ਜੋ ਆਰਡਰ ਜਾਰੀ ਹੋਏ ਨੇ, ਡੀਸੀਜ਼ ਨੂੰ ਤਹਿਸੀਲ ਮੁਲਾਜ਼ਮਾਂ ਦੀ ਹਾਜ਼ਰੀ ਯਕੀਨੀ ਬਣਾਉਣ ਦੇ ਲਈ ਕਿਹਾ ਹੈ। ਐਮ ਸੇਵਾ ਐਪ ਰਾਹੀਂ ਇਹ ਤਹਿਸੀਲ ਮੁਲਾਜ਼ਮਾਂ ਦੀ ਹਾਜ਼ਰੀ ਲੱਗੇਗੀ ਔਰ ਖਾਲੀ ਸਟੇਸ਼ਨਾਂ ਉੱਤੇ ਬਦਲਵੇਂ ਪ੍ਰਬੰਧ ਕਰਨ ਦੇ ਹੁਕਮ ਦਿੱਤੇ ਗਏ ਨੇ। ਜਿੱਥੇ ਇੱਕ ਪਾਸੇ ਹੜਤਾਲ ਤੇ ਜਾਣ ਵਾਲੇ ਤਹਿਸੀਲਦਾਰਾਂ ਤੇ ਵੀ ਪਹਿਲਾਂ ਸਖਤ ਹੋਏ ਸੀ ਭਗਵੰਤ ਮਾਨ ਦੀ ਸਰਕਾਰ ਕਿ ਕਾਰਵਾਈ ਕੀਤੀ ਜਾਵੇਗੀ, ਜੇਕਰ ਕਿਸੇ ਨੇ ਕੰਮ ਕਰਨਾ ਹੈ ਕਰੋ, ਨਹੀਂ ਤਾਂ ਅਸੀਂ ਹੋਰ ਭਰਤੀ ਕਰ ਲਵਾਂਗੇ, ਜਿਸ ਤੋਂ ਬਾਅਦ ਸਾਰੇ ਆਪਣੇ ਕੰਮਕਾਜ ਤੇ ਪਰਤੇ ਔਰ ਹੁਣ ਇੱਕ ਹੋਰ ਸਖਤੀ ਵਾਲਾ ਆਰਡਰ ਜਾਰੀ ਕਰ ਦਿੱਤਾ ਗਿਆ ਹੈ। ਸੂਬਾ ਸਰਕਾਰ ਦੇ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਇਹ ਆਰਡਰ ਜਾਰੀ ਕੀਤੇ ਗਏ ਔਰ ਡੀਸੀਜ਼ ਨੂੰ ਤਹਿਸੀਲ ਮੁਲਾਜ਼ਮਾਂ ਦੀ ਹਾਜ਼ਰੀ ਯਕੀਨੀ ਬਣਾਉਣ ਦੇ ਲਈ ਕਿਹਾ ਗਿਆ ਹੈ ਔਰ ਇਹ ਜ਼ਿੰਮੇਵਾਰੀ ਹੋਵੇਗੀ, ਜੇਕਰ ਕਿਤੇ ਕੋਈ ਢੁਕਵੇਂ ਪ੍ਰਬੰਧ ਨਹੀਂ ਨੇ ਤਾਂ ਉਹ ਢੁਕਵੇਂ ਪ੍ਰਬੰਧ ਕਰਨ ਦੀ ਜ਼ਿੰਮੇਵਾਰੀ ਵੀ ਡੀਸੀ ਦੀ ਲਾ ਦਿੱਤੀ ਗਈ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।